ਬਹੁਤ ਵੱਡੀ ਖਬਰ ਆ, ਜਿਵੇਂ ਕਿ ਰਾਜਵੀਰ ਜਵੰਦਾ ਦੇ ਲਈ ਪੂਰੇ ਪੰਜਾਬ ਭਰ ਦੇ ਵਿੱਚ ਅਰਦਾਸਾਂ ਚੱਲੀਆਂ, ਮੁਲਕਾਂ ਦੇ ਵਿੱਚ ਵੀ ਚੱਲੀਆਂ, ਯਾਨੀ ਇਕੱਲਾ ਪੰਜਾਬ ਹੀ ਨਹੀਂ, ਮੁਲਕਾਂ ਤੱਕ ਅਰਦਾਸਾਂ ਕਰਵਾਈਆਂ ਜਾ ਰਹੀਆਂ ਸੀ ਕਿ ਰਾਜਵੀਰ ਜਵੰਦਾ ਦੀ ਜ਼ਿੰਦਗੀ ਬਚ ਜਾਵੇ ਔਰ ਰਾਜਵੀਰ ਜਵੰਦਾ ਫੇਰ ਤੋਂ 9 ਬਰ 9 ਹੋ ਜਾਣ। ਪਰ ਪੰਜਾਬ ਦੇ ਲੋਕਾਂ ਨੇ, ਪਰ ਅਰਦਾਸਾਂ ਵੀ ਕਹਿੰਦੇ ਜੀ ਕੰਮ ਨਹੀਂ ਕਰ ਪਾਈਆਂ, ਕਿਉਂਕਿ ਰਾਜਵੀਰ ਜਵੰਦਾ ਨੇ ਪੂਰਾ ਪੰਜਾਬ ਰਵਾ ਦਿੱਤਾ ਹੈ। ਤੇ ਮੈਂ ਤੁਹਾਡੇ ਨਾਲ ਇਹ ਅਪਡੇਟ ਸਾਂਝੀ ਕਰਨ ਜਾ ਰਿਹਾ, ਜਿਹੜੀ ਕਿ ਬਿਲਕੁਲ ਲੇਟੈਸਟ ਅਪਡੇਟ ਹੈ। ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਬਹੁਤ ਸਾਰੇ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਵੀ ਨੇ, ਜਿਨ੍ਹਾਂ ਲੋਕਾਂ ਨੇ ਰਾਜਵੀਰ ਜਵੰਦਾ ਨੂੰ ਕਦੇ ਸੁਣਿਆ ਵੀ ਨਹੀਂ, ਨਾ ਉਹਨੂੰ ਜਾਣਦੇ ਨੇ, ਪਰ ਉਹ ਲੋਕ ਰਾਜਵੀਰ ਜਵੰਦਾ ਦੇ ਹੱਕ ਦੇ ਵਿੱਚ ਖੜ ਕੇ ਤੇ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਕਰਦੇ ਸੀ। ਪਰ ਰਾਜਵੀਰ ਜਵੰਦਾ ਇੱਕ ਪੰਜਾਬੀ ਉਹ ਸਿੰਗਰ ਜਿਹਨੇ ਰਿਕਾਰਡ ਦੇ ਵਿੱਚ ਇਹ ਦਰਜ ਕਰਵਾ ਦਿੱਤਾ ਹੈ ਕਿ ਕਿਸੇ ਵੀ ਸਿੰਗਰ ਕਹਿ ਲਓ ਜਾਂ ਕੋਈ ਸੈਲੀਬ੍ਰਿਟੀ ਕਹਿ ਲਓ, ਇਸ ਪ੍ਰਕਾਰ ਕੋਈ ਆਪਣੇ ਪੱਧਰ ਦੇ ਉੱਤੇ ਬਿਨਾਂ ਅਪੀਲ ਕੀਤੇ ਅਰਦਾਸਾਂ ਕਰਵਾ ਰਹੇ ਸੀ। ਤੇ ਪੰਜਾਬ ਭਰ ਦੇ ਵਿੱਚ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟਾਂ ਹੋ ਰਹੀਆਂ ਸੀ ਕਿ ਰਾਜਵੀਰ ਜਵੰਦਾ ਨੂੰ ਬਚਾਇਆ ਜਾਵੇ, ਪੰਜਾਬ ਦਾ ਇੱਕ ਗੱਭਰੂ ਆ, ਕਿਸੇ ਮਾਂ ਦਾ ਪੁੱਤ ਆ ਸਾਡੇ ਪੰਜਾਬ ਦਾ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਏਕਤਾ ਦਿਖਾਈ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਅਰਦਾਸਾਂ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਪਰ ਰਾਜਵੀਰ ਜਵੰਦਾ ਨੂੰ ਲੈ ਕੇ ਡਰਾ ਦੇਣ ਵਾਲੀ ਖਬਰ, ਮੈਂ ਤੁਹਾਡੇ ਨਾਲ ਬੜੀ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਿਹਾ, ਕਿਉਂਕਿ ਰਾਜਵੀਰ ਜਵੰਦਾ ਨੂੰ ਲੈ ਕੇ ਡਾਕਟਰ ਕੀ ਕਹਿ ਰਹੇ ਨੇ, ਪਹਿਲੀ ਰਿਪੋਰਟ ਉਹ ਸੁਣਾਉਂਗਾ, ਉਸ ਤੋਂ ਬਾਅਦ ਲੇਟੈਸਟ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਕਿਉਂਕਿ ਡਾਕਟਰਾਂ ਨੇ ਖੁਲਾਸਾ ਕੀਤਾ ਸੀ, ਬਹੁਤ ਸਾਰੇ ਲੋਕਾਂ ਨੇ ਉਮੀਦ ਜਤਾ ਲਈ ਸੀ ਕਿ ਭਾਈ ਰਾਜਵੀਰ ਜਵੰਦਾ ਬਚ ਜਾਣਗੇ, ਪਰ ਮੈਂ ਉਸੇ ਦਿਨ ਤੋਂ ਕਿਹਾ ਸੀ ਕਿ ਸੱਟ ਬੜੀ ਭਿਆਨਕ ਲੱਗੀ ਹੈ। ਸਾਡੇ ਲੋਕਾਂ ਨੇ ਪੰਜਾਬ ਦੇ ਅੰਦਰ ਬਹੁਤ ਸਾਰੇ ਪੁਰਾਣੇ ਲੋਕਾਂ ਦੇ ਮੂੰਹੋਂ ਸੁਣਿਆ ਹੋਣਾ ਕਿ ਮਣਕਾ ਟੁੱਟ ਜਾਵੇ ਤਾਂ ਬੰਦੇ ਦਾ ਬਚਣਾ ਮੁਸ਼ਕਿਲ ਹੈ। ਇਹ ਗੱਲ ਮੈਂ ਆਪਣੀ ਖਬਰ ਦੇ ਵਿੱਚ ਵੀ ਪਾ ਚੁੱਕਿਆ। ਪਰ ਡਾਕਟਰ ਇਹ ਰਿਪੋਰਟ ਤੇ ਕੀ ਕਹਿੰਦੇ, ਜਿਹੜੀ ਪਹਿਲਾਂ ਆਈ ਔਰ ਲੇਟੈਸਟ ਖਬਰ ਨੇ ਪੰਜਾਬ ਕਿਵੇਂ ਹਿਲਾਇਆ, ਉਹ ਸੁਣਾ ਦਿੰਦੇ ਆ, ਸੁਣੋ।
ਲੇਕਿਨ ਜਿਹੜਾ MRI ਜਿਹੜਾ ਦਿਮਾਗ ਦਾ ਦੱਸ ਰਿਹਾ, ਉਹਦੇ ਵਿੱਚ ਆਕਸੀਜਨ ਦੀ ਘਾਟ ਦਿਮਾਗ ਨੂੰ ਹੋ ਗਈ। ਜਦੋਂ ਆਕਸੀਜਨ ਦੀ ਘਾਟ ਹੋ ਜਾਂਦੀ ਦਿਮਾਗ ਨੂੰ, ਤੇ ਉਹਦੇ ਦਿਮਾਗ ਦੇ ਸੈੱਲ ਡੈਮੇਜ ਹੋ ਜਾਂਦੇ ਆ। ਇਹ ਸਭ ਤੋਂ ਵੱਡਾ ਇੱਕ ਇਹੋ ਜਿਹਾ ਆਰਗਨ ਆ ਜਿਹੜਾ ਕਿ ਆਕਸੀਜਨ ਤੇ ਬਲੱਡ ਰਾਹੀਂ ਚੱਲਦਾ। ਇਹ ਨਹੀਂ ਮਿਲੇਗਾ ਤੇ ਉਹ ਡੈਮੇਜ ਹੋਏਗਾ। ਸੋ ਡੈਮੇਜ ਕਿੰਨਾ ਹੋਇਆ, ਕਿਵੇਂ ਹੋਇਆ, ਉਹ ਹਲੇ ਸਮਾਂ ਦੱਸੇਗਾ ਆਪਾਂ। ਦੇਖੋ, ਅਸੀਂ ਇਹ ਕਹਿੰਦੇ 1 ਮਿੰਟ 60 ਸੈਕਿੰਡ ਦੇ ਕੋਲ ਰਫ ਟਾਈਮ ਹੁੰਦਾ ਕਿ ਜਿਹਦੇ ਵਿੱਚ ਸਾਨੂੰ ਸਾਰਾ ਕੁਝ ਐਫਰਟ ਕਰਨਾ ਹੁੰਦਾ। ਜੇ ਉਹ ਚੱਲੇ ਹੀ ਨਾ, ਫਿਰ ਤਾਂ ਜਮਾ ਹੀ ਕੁਝ ਨਾ ਚੱਲੇ। ਲੇਕਿਨ ਉਹ ਡਾਕਟਰਾਂ ਨੇ ਪੂਰੀ ਜ਼ੋਰ ਨਾਲ ਮਿਹਨਤ ਕੀਤੀ ਹੈ, ਪੂਰੇ ਪੂਰਾ ਜ਼ੋਰ ਲਾਇਆ ਕਿ ਉਹ ਚੱਲ ਪਏ ਉਸ ਟਾਈਮ 'ਚ, ਨਹੀਂ ਤਾਂ ਬ੍ਰੇਨ ਰੀਵਰਕ ਨਹੀਂ ਕਰਦਾ, ਠੀਕ ਹੈ। ਲੇਕਿਨ ਉਹ ਹਲੇ ਵੀ ਫੋਰਟਿਸ ਵਾਲੇ ਕਹਿ ਰਹੇ ਆ ਕਿ ਮਿਨੀਮਲ ਐਕਟੀਵਿਟੀ ਹੈ।
ਜਿਸ ਤਰੀਕੇ ਨਾਲ ਜਿਵੇਂ ਕਾਰਡੀਅਕ ਅਰੈਸਟ ਆਏ ਨੇ, ਦਿਲ ਦੇ ਦੌਰੇ ਪਏ ਨੇ।
ਜਿਸ ਹਾਲਾਤ 'ਚ ਗਏ ਹੋਣਗੇ, ਉਹਨਾਂ ਨੇ ਇਮੀਡੀਏਟਲੀ ਹਾਰਟ ਪੰਪ ਕੀਤਾ ਹੋਣਾ, ਆਕਸੀਜਨ ਯਾਨੀ ਸਾਹ ਦਿੱਤਾ ਹੋਣਾ, ਗਲੇ 'ਚ ਟਿਊਬ ਪਾਈ ਹੋਣੀ ਜਿਹਦੇ ਰਾਹੀਂ ਆਕਸੀਜਨ ਜਾਂਦੀ ਹੈ, ਹਵਾ ਜਾਂਦੀ ਹੈ, ਆਕਸੀਜਨ ਜਾਏਗੀ ਤਾਂ ਮਰੀਜ਼ ਉੱਠੇਗਾ। ਸੋ ਹਾਰਟ ਤੇ ਫੇਫੜੇ ਦੋਨੋਂ ਚਲਾਣੇ ਹੁੰਦੇ ਆ।
ਯਾਨੀ ਰਾਜਵੀਰ ਜਵੰਦਾ ਨੂੰ ਲੈ ਕੇ ਮੰਦਭਾਗੀ ਖਬਰ ਇਹ ਹੈ, ਡਾਕਟਰਾਂ ਨੇ ਤੁਹਾਡੇ ਸਾਹਮਣੇ ਖੁਲਾਸਾ ਕਰ ਦਿੱਤਾ ਹੈ। ਆਕਸੀਜਨ ਦਾ ਨਾ ਜਾਣਾ, ਯਾਨੀ ਪੰਜ ਤੱਤਾਂ ਦਾ ਪੁਤਲਾ, ਅਕਸਰ ਸਾਰੀ ਦੁਨੀਆ ਜਾਣਦੀ ਹੈ ਕਿ ਇਨਸਾਨ ਬਣਿਆ, ਜੇਕਰ ਆਕਸੀਜਨ ਨਹੀਂ ਤਾਂ ਵੀ ਬੰਦਾ ਮਰੂਗਾ, ਜੇਕਰ ਉਹਦੇ ਵਿੱਚ ਕੋਈ ਹੋਰ ਤੱਤ ਨਹੀਂ ਹੈ ਤਾਂ ਵੀ ਬੰਦਾ ਮਰਦਾ ਹੈ। ਤਾਂ ਸਭ ਤੋਂ ਵੱਡਾ ਰੀਜ਼ਨ ਆਕਸੀਜਨ ਦੀ ਕਮੀ ਹੋ ਚੁੱਕੀ ਹੈ ਰਾਜਵੀਰ ਜਵੰਦਾ ਦੇ ਸਰੀਰ ਦੇ ਅੰਦਰ, ਯਾਨੀ ਬ੍ਰੇਨ ਫੇਰ ਤੋਂ ਡੈਡ ਹੋ ਚੁੱਕਿਆ, ਜਿਹਨੂੰ ਆਪਾਂ ਕਹਿ ਰਹੇ ਸੀ ਦਿਮਾਗ ਸੁੰਨ, ਕੋਮਾ ਦੇ ਵਿੱਚ ਚਲੇ ਗਏ ਨੇ। ਪਰ ਭਾਈ ਸਭ ਤੋਂ ਵੱਡੀ ਖਬਰ ਆ ਜਿਹੜੀ ਰਾਜਵੀਰ ਜਵੰਦਾ ਦੇ ਯਾਨੀ ਨਾ ਠੀਕ ਹੋਣ ਦੀ ਹੈ। ਬਹੁਤ ਸਾਰੇ ਲੋਕ ਤਾਂ ਇਹੀ ਅਰਦਾਸਾਂ ਹਾਲੇ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋਣ। ਅਸੀਂ ਵੀ ਕੀਤੀ ਸੀ, ਪਰ ਇਸ ਗੱਲ ਦੀ ਉਮੀਦ ਡਾਕਟਰਾਂ ਨੇ ਸਿਰ ਮਾਰ ਦਿੱਤਾ ਹੈ ਕਿ ਭਾਈ ਰਾਜਵੀਰ ਜਵੰਦਾ ਫੇਰ ਤੋਂ ਡੈਡ ਹਾਲਤ ਦੇ ਵਿੱਚ ਜਾ ਚੁੱਕੇ ਨੇ। ਕੰਡੀਸ਼ਨ ਪੂਰੇ ਸ਼ਬਦਾਂ ਦੇ ਵਿੱਚ ਸਮਝਾਈਏ ਤਾਂ ਇੱਕਦਮ ਬਿਲਕੁਲ ਖਤਮ ਤੇ ਨਾਜ਼ੁਕ ਕਹਿ ਸਕਦੇ ਜਿਵੇਂ ਹੋ ਚੁੱਕੀ ਹੈ, ਕਿਉਂਕਿ ਦਿਮਾਗ ਦਾ ਡੈਡ ਹੋਣਾ, ਸੁੰਨ ਹੋ ਜਾਣਾ, ਕੋਮਾ ਦੇ ਵਿੱਚ ਚਲੇ ਜਾਣਾ, ਔਰ ਦੂਜੇ ਪਾਸੇ ਰਾਜਵੀਰ ਜਵੰਦਾ ਦੀ ਜਿਹੜੀ ਰੀੜ੍ਹ ਦੀ ਪੂਰੀ ਹੱਡੀ ਹੈ, ਉਹਨੂੰ ਧੌਣ ਦੇ ਕੋਲੋਂ ਟੁੱਟਣਾ ਬੜਾ ਹੀ ਇੱਕ ਭਿਆਨਕ, ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਬਹੁਤ ਵੱਡਾ ਕਹਿ ਸਕਦੇ ਇੱਕ ਬਹੁਤ ਵੱਡਾ ਹਾਦਸਾ। ਤਾਂ ਪੰਜਾਬ ਦੇ ਲੋਕਾਂ ਨੇ ਅਰਦਾਸਾਂ ਕਰਵਾਈਆਂ, ਮੁਲਕਾਂ ਦੇ ਵਿੱਚੋਂ ਵੀ ਕਰਵਾਈਆਂ, ਪਰ ਰਾਜਵੀਰ ਜਵੰਦਾ ਠੀਕ ਨਹੀਂ ਹੋ ਸਕੇ। ਇਹ ਤੁਹਾਡੇ ਸਾਹਮਣੇ ਜਿਹੜੀ ਲੇਟੈਸਟ ਮੈਂ ਨਿਊਜ਼ ਦੇ ਰਿਹਾ, ਰਾਜਵੀਰ ਜਵੰਦਾ ਠੀਕ ਹੋਣ ਦੇ ਨਾ ਵਰਗੇ ਚਾਂਸ ਨੇ। ਅਸਲ ਦੇ ਵਿੱਚ ਸੱਚਾਈ ਇਹ ਹੈ, ਜੇ ਕੋਈ ਭਾਈ ਐਵੇਂ ਕਿਸੇ ਦਾ ਦਿਲ ਖਿਲਾਰੇ ਤਾਂ ਉਹ ਗੱਲ ਜੁਦਾ ਗੀ, ਪਰ ਮੈਂ ਕਹੂੰਗਾ ਵੀ ਅਰਦਾਸਾਂ ਤਾਂ ਦੇਖੋ ਆਪਣੇ ਪੱਧਰ ਤੇ ਸਾਰੇ ਹੀ ਕਰ ਰਹੇ ਨੇ, ਕਹਿਣ ਦੀ ਲੋੜ ਨਹੀਂ ਹੈ। ਪਰ ਜਿਹੜੀ ਅਸਲ ਖਬਰ ਹੈ ਉਹ ਇਹੀ ਹੈ ਕਿ ਰਾਜਵੀਰ ਜਵੰਦਾ ਦੇ ਸਿਰਹਾਣੇ ਬਿਲਕੁਲ ਭਾਈ ਮੌਤ ਖੜੀ ਹੈ। ਇਹ ਗੱਲ ਨੂੰ ਨਕਾਰ ਨਹੀਂ ਸਕਦਾ ਕੋਈ ਵੀ, ਪਰ ਪਰਮਾਤਮਾ ਚਾਹੇ ਵਾਪਸ ਲੈ ਕੇ ਆ ਸਕਦਾ, ਰੱਬ ਚਾਹੇ ਤਾਂ ਭਾਈ ਜੋ ਮਰਜ਼ੀ ਹੋ ਸਕਦਾ। ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਸੱਚ ਦਿਖਾਉਣਾ ਜ਼ਰੂਰੀ ਹੈ, ਕਿਉਂਕਿ ਕਈ ਲੋਕ ਦਿਲ ਧਰਾਉਣ ਦੇ ਮਾਰੇ ਗੱਪ ਸ਼ੜੱਪ ਮਾਰ ਦਿੰਦੇ ਨੇ, ਪਰ ਨਹੀਂ, ਜੋ ਸੱਚ ਹੈ ਸੱਚ ਦਾ ਸਾਹਮਣਾ ਕਰਨਾ ਪੈਣਾ ਹੈ। ਜਿੰਨੇ ਵੀ ਫੈਨਸ ਮੇਰੀ ਖਬਰ ਨੂੰ ਸੁਣ ਰਹੇ ਨੇ, ਸ਼ੇਅਰ ਜ਼ਰੂਰ ਕਰਨ ਤਾਂ ਕਿ ਦਿਲ ਖੋਲ੍ਹ ਕੇ ਗੱਲ ਜਿਹੜੀ ਦੱਸੀ ਆ, ਇਹ ਮੈਂ ਪਹਿਲਾਂ ਵੀ ਪਾਈ ਸੀ ਖਬਰ ਕਿ ਭਾਈ ਨਾਜ਼ੁਕ ਸਥਿਤੀ ਹੈ, ਠੀਕ ਹੋਣ ਦੇ ਚਾਂਸ ਨਹੀਂ ਹੈ, ਪਰ ਰੱਬ ਚਾਹੇ ਜੋ ਕਰ ਸਕਦਾ। ਪਰ ਭਾਈ ਅਰਦਾਸਾਂ ਕਰਨੀ ਸਾਡਾ ਫਰਜ਼ ਹੈ, ਪੰਜਾਬ ਦੇ ਅਸੀਂ ਵਾਸੀ ਆ, ਸਾਡਾ ਇੱਕ ਗੱਭਰੂ, ਇੱਕ ਨੌਜਵਾਨ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।